ਬਰਸਾਤਾਂ ਦੇ ਦਿਨਾਂ ਵਿੱਚ ਜਿਸ ਤਰ੍ਹਾਂ ਦੋਸਤੋ ਸਬਜ਼ੀਆਂ ਬਹੁਤ ਘੱਟ ਆਉਂਦੀਆਂ ਨੇ ਅਤੇ ਮਨ ਦੇ ਵਿੱਚ ਇਹੀ ਖਿਆਲ ਆਉਂਦਾ ਕਿ ਅੱਜ ਕੀ ਬਣਾਈਏ ਅਤੇ ਕੀ ਬਣਾਈਏ। ਅਤੇ ਅੱਜ ਦਿਮਾਗ ਦੇ ਵਿੱਚ ਆਇਆ ਕਿ ਅੱਜ ਇੱਕ ਸਿੰਪਲ ਜਿਹੀ ਰੈਸਪੀ ਬਣਾ ਕੇ ਸ਼ੇਅਰ ਕੀਤੀ ਜਾਵੇ ਜੋ ਕਿ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਹੁੰਦੀ ਹੈ। ਅਤੇ ਇਹ ਰੈਸਪੀ ਹੈ ਜੀ ਮਸਾਲੇ ਵਾਲੇ shimla mirch ਦੀ ਸਬਜ਼ੀ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀ ਹੈ। ਇਸ ਦੇ ਵਿੱਚ ਮਸਾਲੇ ਦੇ ਵਿੱਚ ਆਪਾਂ ਬਣਾਵਾਂਗੇ, ਸਿੰਪਲ ਹੈ ਅਤੇ ਬਹੁਤ ਵਧੀਆ। ਪਰੌਂਠੀ ਦੇ ਨਾਲ ਖਾਓ, ਚਾਵਲਾਂ ਦੇ ਨਾਲ ਖਾਓ, ਫੁਲਕੇ ਦੇ ਨਾਲ ਖਾਓ, ਤੰਦੂਰੀ ਰੋਟੀ ਦੇ ਨਾਲ ਖਾਓ, ਨਾਨ ਨਾਲ ਖਾਓ ਜਾਂ ਰੁਮਾਲੀ ਨਾਲ। ਬੜੀ ਆਸਾਨ ਅਤੇ ਬਹੁਤ ਜਲਦੀ ਬਣਨ ਵਾਲੀ ਸਬਜ਼ੀ ਹੈ ਅਤੇ ਬਹੁਤ ਹੀ ਜ਼ਿਆਦਾ ਇਹ ਸਵਾਦਿਸ਼ਟ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ, punjabiya da tadka YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅਤੇ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਮਸਾਲੇ ਵਾਲੇ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ। ਤੇ ਆਓ ਇਸ ਦੀ ਰੈਸਪੀ ਨੂੰ ਜਾਣਦੇ ਹਾਂ। ਮਸਾਲੇ ਵਾਲੀ shimla mirch aloo ਦੀ ਸਬਜ਼ੀ ਬਣਾਉਣ ਵਾਸਤੇ ਇੱਥੇ ਮੈਂ ਛੋਟੀ ਕੜਛੀ ਦੇ ਕਰੀਬ ਤੇਲ ਪਾਇਆ ਹੈ। ਜਿਵੇਂ ਹੀ ਤੇਲ ਆਪਣਾ ਗਰਮ ਹੁੰਦਾ ਹੈ ਤਾਂ ਇਸ ਦੇ ਵਿੱਚ ਇੱਕ ਛੋਟਾ ਚਮਚ ਜੀਰੇ ਦਾ, ਜੀਰੇ ਨੂੰ ਚੰਗੀ ਤਰ੍ਹਾਂ ਤੁਸੀਂ ਤੜਕਣ ਦੇਣਾ ਹੈ। ਜੀਰਾ ਆਪਣਾ ਤਿੜਕ ਚੁੱਕਿਆ ਹੈ ਅਤੇ ਇੱਥੇ ਮੈਂ ਇੱਕ ਮੀਡੀਅਮ ਸਾਈਜ਼ ਦਾ ਪਿਆਜ਼, ਜਿਹਨੂੰ ਮੈਂ ਬਰੀਕ ਚੌਪ ਕਰ ਲਿਆ ਸੀ, ਉਹ ਪਾ ਦਿੰਦੇ ਹਾਂ ਅਤੇ ਇਸ ਨੂੰ ਚੰਗੀ ਤਰ੍ਹਾਂ ਭੁੰਨਦੇ ਹਾਂ। shimla mirch ਦੀ ਸਬਜ਼ੀ ਹੈ ਜਿਹੜੀ ਉਹ ਬਹੁਤ ਤਰੀਕਿਆਂ ਨਾਲ ਬਣਾਈ ਜਾਂਦੀ ਹੈ, ਤਾਂ ਇਹ ਮਸਾਲੇ ਵਾਲੀ ਹੈ ਜਿਹੜੀ ਇਹ ਵੀ ਬੜੀ ਸਵਾਦ ਬਣਦੀ ਹੈ, ਬਹੁਤ ਹੀ ਜ਼ਿਆਦਾ ਟੇਸਟੀ ਹੈ। ਥੋੜ੍ਹਾ ਕੋਈ ਡਿਫਰੈਂਟ ਟਾਈਪ ਦੀ ਹੁੰਦੀ ਹੈ, ਮਸਾਲਾ ਭੁੰਨ ਕੇ ਆਪਾਂ ਬਣਾਉਂਦੇ ਹਾਂ। ਤੁਸੀਂ ਦੇਖ ਪਾਉਂਦੇ ਹੋ ਕਿ ਪਿਆਜ਼ ਆਪਣੇ ਕਲਰ ਚੇਂਜ ਕਰ ਚੁੱਕੇ ਹੈ। ਜ਼ਿਆਦਾ ਆਪਾਂ ਇਹਨਾਂ ਨੂੰ ਬਰਾਊਨਿਸ਼ ਨਹੀਂ ਕਰਨਾ, ਥੋੜ੍ਹਾ ਕੋਈ ਕਲਰ ਚੇਂਜ ਹੋਣ ਤੱਕ ਹੀ ਭੁੰਨਣਾ ਹੈ। ਇੱਥੇ ਮੈਂ ਦੋ ਮੀਡੀਅਮ ਸਾਈਜ਼ ਦੇ ਟਮਾਟਰ ਅਤੇ 3 ਤੋਂ 4 ਹਰੀਆਂ ਮਿਰਚਾਂ ਲਈਆਂ ਸੀ, ਉਹ ਵੀ ਚੋਪ ਕਰ ਲਈਆਂ ਅਤੇ ਇਹ ਵੀ ਆਪਾਂ ਇਹਦੇ ਵਿੱਚ ਮਿਲਾ ਦਿੰਦੇ ਹਾਂ। ਟਮਾਟਰ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਣਾ ਹੈ। ਟਮਾਟਰ ਨੂੰ ਗਾਲਣ ਵਾਸਤੇ ਇੱਥੇ ਮੈਂ ਪੌਣਾ ਚਮਚ ਦੇ ਕਰੀਬ ਨਮਕ ਪਾ ਰਿਹਾ ਹਾਂ ਤਾਂ ਕਿ ਟਮਾਟਰ ਆਪਣੇ ਚੰਗੀ ਤਰ੍ਹਾਂ ਭੁੰਨ ਜਾਣ। ਟਮਾਟਰ ਆਪਣੇ ਕਾਫੀ ਹੱਦ ਤੱਕ ਜਿਹੜਾ ਹੈ ਗਲ ਚੁੱਕੇ ਆ ਅਤੇ ਹੁਣ ਆਪਾਂ ਇਸ ਦੇ ਵਿੱਚ ਬੇਸਿਕ ਮਸਾਲੇ ਪਾਵਾਂਗੇ।
ਅੱਧਾ ਚਮਚ ਦੇ ਕਰੀਬ ਹਲਦੀ, ਪੌਣਾ ਚਮਚ ਦੇ ਕਰੀਬ ਦੇਗੀ ਮਿਰਚ ਤੇ ਅੱਧਾ ਚਮਚ ਹੀ ਇੱਥੇ ਮੈਂ ਧਨੀਆ ਪਾਊਡਰ ਦਾ ਪਾ ਰਿਹਾ ਹਾਂ। ਅੱਧਾ ਚਮਚ ਤੋਂ ਘੱਟ ਕਿਚਨ ਕਿੰਗ। ਇਹੀ ਬੇਸਿਕ ਮਸਾਲੇ ਜਿਹੜੇ ਆਪਣੇ ਹੈ ਉਹ ਇਹਦੇ 'ਚ ਪੈਂਦੇ ਹੈ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਭੁੰਨ ਲੈਂਦੇ ਹਾਂ। ਤੁਸੀਂ ਦੇਖ ਪਾ ਰਹੇ ਹੋ ਕਿ ਮਸਾਲਾ ਆਪਣਾ ਭੁੰਨ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ, ਮੈਂ ਇੱਥੇ ਦੋ ਵੱਡੇ ਸਾਈਜ਼ ਦੀਆਂ shimla mirch ਸੀ ਤੇ 4 ਆਲੂ ਸੀ, ਇਸ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਹੈ। shimla mirch ਨੂੰ ਮੈਂ ਚੌਰਸ ਕੱਟਿਆ ਹੈ ਤੇ ਆਲੂ ਹੈ ਜਿਹੜਾ, ਆਲੂ ਦਾ ਸਾਈਜ਼ ਤੁਸੀਂ ਦੇਖੋਗੇ ਕਿ ਅੱਧੀ ਇੰਚ ਤੋਂ ਵੀ ਘੱਟ ਪੀਸ ਹੈ ਜਿਹੜੇ, ਉਹ ਮੈਂ ਲੰਬਾਈ ਦੇ ਵਿੱਚ ਕੱਟੇ ਨੇ। ਸਾਰੇ ਆਲੂ ਤੇ shimla mirch ਨੂੰ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਬੜੀ ਜਲਦੀ ਬਣਨ ਵਾਲੀ ਇਹ ਸਬਜ਼ੀ ਹੈ, ਜ਼ਿਆਦਾ ਟਾਈਮ ਨਹੀਂ ਲੱਗਦੇ, ਬਸ਼ਰਤ ਇਹ ਹੈ ਕਿ ਤੁਸੀਂ ਆਲੂ ਦਾ ਸਾਈਜ਼ ਜ਼ਿਆਦਾ ਵੱਡਾ ਨਾ ਰੱਖੋ। shimla mirch ਤਾਂ ਜ਼ਿਆਦਾ ਟਾਈਮ ਲੈਂਦੀ ਹੀ ਨਹੀਂ ਹੈ। ਥੋੜ੍ਹਾ ਆਪਾਂ ਇਹਨੂੰ ਚਲਾਵਾਂਗੇ ਤਾਂ ਕਿ ਜਿਹੜਾ ਮਸਾਲਾ ਹੈ ਆਲੂ ਔਰ shimla mirch ਦੇ ਨਾਲ ਚੰਗੀ ਤਰ੍ਹਾਂ ਮਿਕਸ ਹੋ ਜਾਏ। shimla mirch ਤੇ ਆਲੂ ਨਾਲ ਮਸਾਲਾ ਆਪਾਂ ਮਿਕਸ ਕਰ ਦਿੱਤਾ ਸੀ। ਇੱਥੇ ਮੈਂ ਥੋੜ੍ਹਾ ਜਿਹਾ ਪਾਣੀ ਪਾਵਾਂਗਾ, ਇਹ ਅੱਧਾ ਕੱਪ ਦੇ ਕਰੀਬ ਪਾਣੀ ਹੈ, ਕਿਉਂਕਿ ਇਹ ਸਬਜ਼ੀ ਹੈ ਜਿਹੜੀ ਇਹ ਸਿੰਨੀ ਭਿੰਨੀ ਬਣਦੀ ਹੈ, ਨਾ ਤਾਂ ਇਹ ਸੁੱਕੇ ਦੇ ਵਿੱਚ ਆਉਂਦੀ ਹੈ ਤੇ ਨਾ ਹੀ ਇਹ ਰਸੇ ਦੇ ਵਿੱਚ ਆਉਂਦੀ ਹੈ। ਮਸਾਲੇ ਵਾਲੀ ਸਬਜ਼ੀ ਹੈ ਤੇ ਮਸਾਲਾ ਜੇ ਥੋੜ੍ਹਾ ਕੁ ਰੋਟੀ ਦੇ ਨਾਲ ਲੱਗਦਾ ਹੋ ਜਾਏ ਤਾਂ ਉਸ ਟਾਈਪ ਦੀ ਸਬਜ਼ੀ ਇਹ ਬੜੀ ਸਵਾਦ ਬਣਦੀ ਹੈ। ਹੁਣ ਇਹਨੂੰ ਆਪਾਂ ਸਿਮ 'ਤੇ ਕਰਕੇ 5 ਤੋਂ 7 ਮਿੰਟ ਲਈ ਢੱਕ ਕੇ ਪਕਾਵਾਂਗੇ ਤਾਂ ਕਿ ਮਿਰਚਾਂ ਦਾ ਜਿਹੜਾ shimla mirch ਦਾ ਫਲੇਵਰ ਹੈ ਉਹ ਚੰਗੀ ਤਰ੍ਹਾਂ ਉੱਭਰ ਕੇ ਆ ਜਾਏਗਾ। ਆਲੂ shimla mirch ਨੂੰ ਪੱਕਦੇ ਹੋਏ 2 ਤੋਂ 2.5 ਮਿੰਟ ਹੋ ਚੁੱਕੇ ਆ। ਤੁਸੀਂ ਦੇਖੋਗੇ ਕਿ ਕਿੰਨਾ ਵਧੀਆ ਮਸਾਲੇਦਾਰ ਆਲੂ shimla mirch ਬਣ ਕੇ ਤਿਆਰ ਹੋ ਚੁੱਕੇ ਆ। ਆਲੂ ਆਪਣੇ ਚੰਗੀ ਤਰ੍ਹਾਂ ਪੱਕ ਚੁੱਕੇ ਆ ਤੇ shimla mirch ਵੀ ਪੱਕ ਚੁੱਕੀ ਹੈ। ਹੁਣ ਇਸ ਸਟੇਜ ਦੇ ਵਿੱਚ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਗਰਮ ਮਸਾਲਾ ਪਾਵਾਂਗੇ, 1/4 ਚਮਚ ਦੇ ਕਰੀਬ, ਜ਼ਿਆਦਾ ਨਹੀਂ ਪਾਉਣਾ ਦੋਸਤੋ, ਗਰਮੀ ਹੈ। 1/4 ਚਮਚ ਦੇ ਕਰੀਬ ਗਰਮ ਮਸਾਲਾ ਅਤੇ ਥੋੜ੍ਹੀ ਜਿਹੀ ਕਸੂਰੀ ਮੇਥੀ। ਇਹਦੇ ਨਾਲ ਫਲੇਵਰ ਹੈ ਜਿਹੜਾ ਉਹ ਇਨਹਾਂਸ ਹੋ ਜਾਂਦਾ ਹੈ। ਇਹ ਭੁੰਨੀ ਕਸੂਰੀ ਮੇਥੀ ਹੈ, ਇਸ ਨੂੰ ਥੋੜ੍ਹਾ ਕੁ ਹੱਥਾਂ ਨਾਲ, ਜ਼ਿਆਦਾ ਕਰਸ਼ ਨਾ ਕਰਨਾ। ਅਤੇ ਆਓ ਹੁਣ ਆਪਾਂ ਇਸ ਨੂੰ ਸਰਵ ਕਰਦੇ ਹਾਂ। ਸਾਡੀ ਮਸਾਲੇ ਵਾਲੀ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਇਸੇ ਤਰ੍ਹਾਂ ਦੀ ਵਧੀਆ ਵਧੀਆ ਰੈਸਪੀਜ਼ ਦੇਖਣ ਦੇ ਲਈ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰਾ YouTube channel punjabiya da tadka ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਜ਼ਰੂਰ ਕਰੋ ਜੀ। ਸਤਿ ਸ੍ਰੀ ਅਕਾਲ ਜੀ। ਬਰਸਾਤਾਂ ਦੇ ਦਿਨਾਂ ਵਿੱਚ ਜਿਸ ਤਰ੍ਹਾਂ ਦੋਸਤੋ ਸਬਜ਼ੀਆਂ ਬਹੁਤ ਘੱਟ ਆਉਂਦੀਆਂ ਨੇ ਅਤੇ ਮਨ ਦੇ ਵਿੱਚ ਇਹੀ ਖਿਆਲ ਆਉਂਦਾ ਕਿ ਅੱਜ ਕੀ ਬਣਾਈਏ ਅਤੇ ਕੀ ਬਣਾਈਏ। ਅਤੇ ਅੱਜ ਦਿਮਾਗ ਦੇ ਵਿੱਚ ਆਇਆ ਕਿ ਅੱਜ ਇੱਕ ਸਿੰਪਲ ਜਿਹੀ ਰੈਸਪੀ ਬਣਾ ਕੇ ਸ਼ੇਅਰ ਕੀਤੀ ਜਾਵੇ ਜੋ ਕਿ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਹੁੰਦੀ ਹੈ। ਅਤੇ ਇਹ ਰੈਸਪੀ ਹੈ ਜੀ ਮਸਾਲੇ ਵਾਲੇ shimla mirch ਦੀ ਸਬਜ਼ੀ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀ ਹੈ। ਇਸ ਦੇ ਵਿੱਚ ਮਸਾਲੇ ਦੇ ਵਿੱਚ ਆਪਾਂ ਬਣਾਵਾਂਗੇ, ਸਿੰਪਲ ਹੈ ਅਤੇ ਬਹੁਤ ਵਧੀਆ। ਪਰੌਂਠੀ ਦੇ ਨਾਲ ਖਾਓ, ਚਾਵਲਾਂ ਦੇ ਨਾਲ ਖਾਓ, ਫੁਲਕੇ ਦੇ ਨਾਲ ਖਾਓ, ਤੰਦੂਰੀ ਰੋਟੀ ਦੇ ਨਾਲ ਖਾਓ, ਨਾਨ ਨਾਲ ਖਾਓ ਜਾਂ ਰੁਮਾਲੀ ਨਾਲ। ਬੜੀ ਆਸਾਨ ਅਤੇ ਬਹੁਤ ਜਲਦੀ ਬਣਨ ਵਾਲੀ ਸਬਜ਼ੀ ਹੈ ਅਤੇ ਬਹੁਤ ਹੀ ਜ਼ਿਆਦਾ ਇਹ ਸਵਾਦਿਸ਼ਟ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ, punjabiya da tadka YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅਤੇ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਮਸਾਲੇ ਵਾਲੇ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ। ਅਤੇ ਆਓ ਇਸ ਦੀ ਰੈਸਪੀ ਨੂੰ ਜਾਣਦੇ ਹਾਂ। ਮਸਾਲੇ ਵਾਲੀ shimla mirch aloo ਦੀ ਸਬਜ਼ੀ ਬਣਾਉਣ ਵਾਸਤੇ ਇੱਥੇ ਮੈਂ ਛੋਟੀ ਕੜਛੀ ਦੇ ਕਰੀਬ ਤੇਲ ਪਾਇਆ ਹੈ। ਜਿਵੇਂ ਹੀ ਤੇਲ ਆਪਣਾ ਗਰਮ ਹੁੰਦਾ ਹੈ ਤਾਂ ਇਸ ਦੇ ਵਿੱਚ ਇੱਕ ਛੋਟਾ ਚਮਚ ਜੀਰੇ ਦਾ, ਜੀਰੇ ਨੂੰ ਚੰਗੀ ਤਰ੍ਹਾਂ ਤੁਸੀਂ ਤੜਕਣ ਦੇਣਾ ਹੈ। ਜੀਰਾ ਆਪਣਾ ਤਿੜਕ ਚੁੱਕਿਆ ਹੈ ਅਤੇ ਇੱਥੇ ਮੈਂ ਇੱਕ ਮੀਡੀਅਮ ਸਾਈਜ਼ ਦਾ ਪਿਆਜ਼, ਜਿਹਨੂੰ ਮੈਂ ਬਰੀਕ ਚੌਪ ਕਰ ਲਿਆ ਸੀ, ਉਹ ਪਾ ਦਿੰਦੇ ਹਾਂ ਅਤੇ ਇਸ ਨੂੰ ਚੰਗੀ ਤਰ੍ਹਾਂ ਭੁੰਨਦੇ ਹਾਂ। shimla mirch ਦੀ ਸਬਜ਼ੀ ਹੈ ਜਿਹੜੀ ਉਹ ਬਹੁਤ ਤਰੀਕਿਆਂ ਨਾਲ ਬਣਾਈ ਜਾਂਦੀ ਹੈ, ਤਾਂ ਇਹ ਮਸਾਲੇ ਵਾਲੀ ਹੈ ਜਿਹੜੀ ਇਹ ਵੀ ਬੜੀ ਸਵਾਦ ਬਣਦੀ ਹੈ, ਬਹੁਤ ਹੀ ਜ਼ਿਆਦਾ ਟੇਸਟੀ ਹੈ। ਥੋੜ੍ਹਾ ਕੋਈ ਡਿਫਰੈਂਟ ਟਾਈਪ ਦੀ ਹੁੰਦੀ ਹੈ, ਮਸਾਲਾ ਭੁੰਨ ਕੇ ਆਪਾਂ ਬਣਾਉਂਦੇ ਹਾਂ। ਤੁਸੀਂ ਦੇਖ ਪਾਉਂਦੇ ਹੋ ਕਿ ਪਿਆਜ਼ ਆਪਣੇ ਕਲਰ ਚੇਂਜ ਕਰ ਚੁੱਕੇ ਹੈ। ਜ਼ਿਆਦਾ ਆਪਾਂ ਇਹਨਾਂ ਨੂੰ ਬਰਾਊਨਿਸ਼ ਨਹੀਂ ਕਰਨਾ, ਥੋੜ੍ਹਾ ਕੁ ਕਲਰ ਚੇਂਜ ਹੋਣ ਤੱਕ ਹੀ ਭੁੰਨਣਾ ਹੈ। ਇੱਥੇ ਮੈਂ ਦੋ ਮੀਡੀਅਮ ਸਾਈਜ਼ ਦੇ ਟਮਾਟਰ ਅਤੇ 3 ਤੋਂ 4 ਹਰੀਆਂ ਮਿਰਚਾਂ ਲਈਆਂ ਸੀ, ਉਹ ਵੀ ਚੋਪ ਕਰ ਲਈਆਂ ਅਤੇ ਇਹ ਵੀ ਆਪਾਂ ਇਹਦੇ ਵਿੱਚ ਮਿਲਾ ਦਿੰਦੇ ਹਾਂ।
ਟਮਾਟਰ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਣਾ ਹੈ। ਟਮਾਟਰ ਨੂੰ ਗਾਲਣ ਵਾਸਤੇ ਇੱਥੇ ਮੈਂ ਪੌਣਾ ਚਮਚ ਦੇ ਕਰੀਬ ਨਮਕ ਪਾ ਰਿਹਾ ਹਾਂ, ਤਾਂ ਕਿ ਟਮਾਟਰ ਆਪਣੇ ਚੰਗੀ ਤਰ੍ਹਾਂ ਭੁੰਨ ਜਾਣ। ਟਮਾਟਰ ਆਪਣੇ ਕਾਫੀ ਹੱਦ ਤੱਕ ਜਿਹੜਾ ਹੈ ਗਲ ਚੁੱਕੇ ਆ ਤੇ ਹੁਣ ਆਪਾਂ ਇਸ ਦੇ ਵਿੱਚ ਬੇਸਿਕ ਮਸਾਲੇ ਪਾਵਾਂਗੇ। ਅੱਧਾ ਚਮਚ ਦੇ ਕਰੀਬ ਹਲਦੀ, ਪੌਣਾ ਚਮਚ ਦੇ ਕਰੀਬ ਦੇਗੀ ਮਿਰਚ ਤੇ ਅੱਧਾ ਚਮਚ ਹੀ ਇੱਥੇ ਮੈਂ ਧਨੀਆ ਪਾਊਡਰ ਦਾ ਪਾ ਰਿਹਾ ਹਾਂ। ਅੱਧਾ ਚਮਚ ਤੋਂ ਘੱਟ ਕਿਚਨ ਕਿੰਗ। ਇਹੀ ਬੇਸਿਕ ਮਸਾਲੇ ਜਿਹੜੇ ਆਪਣੇ ਹੈ ਉਹ ਇਹਦੇ 'ਚ ਪੈਂਦੇ ਹੈ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਭੁੰਨ ਲੈਂਦੇ ਹਾਂ। ਤੁਸੀਂ ਦੇਖ ਪਾ ਰਹੇ ਹੋ ਕਿ ਮਸਾਲਾ ਆਪਣਾ ਭੁੰਨ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ, ਮੈਂ ਇੱਥੇ ਦੋ ਵੱਡੇ ਸਾਈਜ਼ ਦੀਆਂ shimla mirch ਸੀ ਤੇ 4 ਆਲੂ ਸੀ, ਇਸ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਹੈ। shimla mirch ਨੂੰ ਮੈਂ ਚੌਰਸ ਕੱਟਿਆ ਹੈ ਤੇ ਆਲੂ ਹੈ ਜਿਹੜਾ, ਆਲੂ ਦਾ ਸਾਈਜ਼ ਤੁਸੀਂ ਦੇਖੋਗੇ ਕਿ ਅੱਧੀ ਇੰਚ ਤੋਂ ਵੀ ਘੱਟ ਪੀਸ ਹੈ ਜਿਹੜੇ, ਉਹ ਮੈਂ ਲੰਬਾਈ ਦੇ ਵਿੱਚ ਕੱਟੇ ਨੇ। ਸਾਰੇ ਆਲੂ ਤੇ shimla mirch ਨੂੰ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਬੜੀ ਜਲਦੀ ਬਣਨ ਵਾਲੀ ਇਹ ਸਬਜ਼ੀ ਹੈ, ਜ਼ਿਆਦਾ ਟਾਈਮ ਨਹੀਂ ਲੱਗਦੇ, ਬਸ਼ਰਤ ਇਹ ਹੈ ਕਿ ਤੁਸੀਂ ਆਲੂ ਦਾ ਸਾਈਜ਼ ਜ਼ਿਆਦਾ ਵੱਡਾ ਨਾ ਰੱਖੋ। shimla mirch ਤਾਂ ਜ਼ਿਆਦਾ ਟਾਈਮ ਲੈਂਦੀ ਨਹੀਂ ਹੈ। ਥੋੜ੍ਹਾ ਆਪਾਂ ਇਹਨੂੰ ਚਲਾਵਾਂਗੇ ਤਾਂ ਕਿ ਜਿਹੜਾ ਮਸਾਲਾ ਹੈ ਆਲੂ ਔਰ shimla mirch ਦੇ ਨਾਲ ਚੰਗੀ ਤਰ੍ਹਾਂ ਮਿਕਸ ਹੋ ਜਾਏ। shimla mirch ਤੇ ਆਲੂ ਨਾਲ ਮਸਾਲਾ ਆਪਾਂ ਮਿਕਸ ਕਰ ਦਿੱਤਾ ਸੀ। ਇੱਥੇ ਮੈਂ ਥੋੜ੍ਹਾ ਜਿਹਾ ਪਾਣੀ ਪਾਵਾਂਗਾ, ਇਹ ਅੱਧਾ ਕੱਪ ਦੇ ਕਰੀਬ ਪਾਣੀ ਹੈ, ਕਿਉਂਕਿ ਇਹ ਸਬਜ਼ੀ ਹੈ ਜਿਹੜੀ ਇਹ ਸਿੰਨੀ ਭਿੰਨੀ ਬਣਦੀ ਹੈ, ਨਾ ਤਾਂ ਇਹ ਸੁੱਕੇ ਦੇ ਵਿੱਚ ਆਉਂਦੀ ਹੈ ਤੇ ਨਾ ਹੀ ਇਹ ਰਸੇ ਦੇ ਵਿੱਚ ਆਉਂਦੀ ਹੈ। ਮਸਾਲੇ ਵਾਲੀ ਸਬਜ਼ੀ ਹੈ ਤੇ ਮਸਾਲਾ ਜੇ ਥੋੜ੍ਹਾ ਕੁ ਰੋਟੀ ਦੇ ਨਾਲ ਲੱਗਦਾ ਹੋ ਜਾਏ ਤਾਂ ਉਸ ਟਾਈਪ ਦੀ ਸਬਜ਼ੀ ਇਹ ਬੜੀ ਸਵਾਦ ਬਣਦੀ ਹੈ।
ਹੁਣ ਇਹਨੂੰ ਆਪਾਂ ਸਿਮ 'ਤੇ ਕਰਕੇ 5 ਤੋਂ 7 ਮਿੰਟ ਲਈ ਢੱਕ ਕੇ ਪਕਾਵਾਂਗੇ, ਤਾਂ ਕਿ ਮਿਰਚਾਂ ਦਾ ਜਿਹੜਾ shimla mirch ਦਾ ਫਲੇਵਰ ਹੈ ਉਹ ਚੰਗੀ ਤਰ੍ਹਾਂ ਉੱਭਰ ਕੇ ਆ ਜਾਏਗਾ। ਆਲੂ shimla mirch ਨੂੰ ਪੱਕਦੇ ਹੋਏ 2 ਤੋਂ 2.5 ਮਿੰਟ ਹੋ ਚੁੱਕੇ ਆ। ਤੁਸੀਂ ਦੇਖੋਗੇ ਕਿ ਕਿੰਨਾ ਵਧੀਆ ਮਸਾਲੇਦਾਰ ਆਲੂ shimla mirch ਬਣ ਕੇ ਤਿਆਰ ਹੋ ਚੁੱਕੇ ਆ। ਆਲੂ ਆਪਣੇ ਚੰਗੀ ਤਰ੍ਹਾਂ ਪੱਕ ਚੁੱਕੇ ਆ ਤੇ shimla mirch ਵੀ ਪੱਕ ਚੁੱਕੀ ਹੈ। ਹੁਣ ਇਸ ਸਟੇਜ ਦੇ ਵਿੱਚ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਗਰਮ ਮਸਾਲਾ ਪਾਵਾਂਗੇ, 1/4 ਚਮਚ ਦੇ ਕਰੀਬ, ਜ਼ਿਆਦਾ ਨਹੀਂ ਪਾਉਣਾ ਦੋਸਤੋ, ਗਰਮੀ ਹੈ। 1/4 ਚਮਚ ਦੇ ਕਰੀਬ ਗਰਮ ਮਸਾਲਾ ਅਤੇ ਥੋੜ੍ਹੀ ਜਿਹੀ ਕਸੂਰੀ ਮੇਥੀ। ਇਹਦੇ ਨਾਲ ਫਲੇਵਰ ਹੈ ਜਿਹੜਾ ਉਹ ਇਨਹਾਂਸ ਹੋ ਜਾਂਦਾ ਹੈ। ਇਹ ਭੁੰਨੀ ਕਸੂਰੀ ਮੇਥੀ ਹੈ, ਇਸ ਨੂੰ ਥੋੜ੍ਹਾ ਕੁ ਹੱਥਾਂ ਨਾਲ, ਜ਼ਿਆਦਾ ਕਰਸ਼ ਨਾ ਕਰਨਾ। ਅਤੇ ਆਓ ਹੁਣ ਆਪਾਂ ਇਸ ਨੂੰ ਸਰਵ ਕਰਦੇ ਹਾਂ। ਸਾਡੀ ਮਸਾਲੇ ਵਾਲੀ ਆਲੂ shimla mirch ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਇਸੇ ਤਰ੍ਹਾਂ ਦੀ ਵਧੀਆ ਵਧੀਆ ਰੈਸਪੀਜ਼ ਦੇਖਣ ਦੇ ਲਈ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰਾ YouTube channel punjabiya da tadka ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਸਤਿ ਸ੍ਰੀ ਅਕਾਲ ਜੀ। ਬਰਸਾਤਾਂ ਦੇ ਦਿਨਾਂ ਵਿੱਚ ਜਿਸ ਤਰ੍ਹਾਂ ਦੋਸਤੋ ਸਬਜ਼ੀਆਂ ਬਹੁਤ ਘੱਟ ਆਉਂਦੀਆਂ ਨੇ ਅਤੇ ਮਨ ਦੇ ਵਿੱਚ ਇਹੀ ਖਿਆਲ ਆਉਂਦਾ ਕਿ ਅੱਜ ਕੀ ਬਣਾਈਏ ਅਤੇ ਕੀ ਬਣਾਈਏ। ਅਤੇ ਅੱਜ ਦਿਮਾਗ ਦੇ ਵਿੱਚ ਆਇਆ ਕਿ ਅੱਜ ਇੱਕ ਸਿੰਪਲ ਜਿਹੀ ਰੈਸਪੀ ਬਣਾ ਕੇ ਸ਼ੇਅਰ ਕੀਤੀ ਜਾਵੇ ਜੋ ਕਿ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਹੁੰਦੀ ਹੈ। ਅਤੇ ਇਹ ਰੈਸਪੀ ਹੈ ਜੀ ਮਸਾਲੇ ਵਾਲੇ shimla mirch ਦੀ ਸਬਜ਼ੀ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀ ਹੈ। ਇਸ ਦੇ ਵਿੱਚ ਮਸਾਲੇ ਦੇ ਵਿੱਚ ਆਪਾਂ ਬਣਾਵਾਂਗੇ, ਸਿੰਪਲ ਹੈ ਅਤੇ ਬਹੁਤ ਵਧੀਆ। ਪਰੌਂਠੀ ਦੇ ਨਾਲ ਖਾਓ, ਚਾਵਲਾਂ ਦੇ ਨਾਲ ਖਾਓ, ਫੁਲਕੇ ਦੇ ਨਾਲ ਖਾਓ, ਤੰਦੂਰੀ ਰੋਟੀ ਦੇ ਨਾਲ ਖਾਓ, ਨਾਨ ਨਾਲ ਖਾਓ ਜਾਂ ਰੁਮਾਲੀ ਨਾਲ। ਬੜੀ ਆਸਾਨ ਅਤੇ ਬਹੁਤ ਜਲਦੀ ਬਣਨ ਵਾਲੀ ਸਬਜ਼ੀ ਹੈ ਅਤੇ ਬਹੁਤ ਹੀ ਜ਼ਿਆਦਾ ਇਹ ਸਵਾਦਿਸ਼ਟ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ, punjabiya da tadka YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅਤੇ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਮਸਾਲੇ ਵਾਲੇ ਆਲੂ shimla mirch ਦੀ ਸਬਜ਼ੀ। ਅਤੇ ਆਓ ਇਸ ਦੀ ਰੈਸਪੀ ਨੂੰ ਜਾਣਦੇ ਹਾਂ। ਮਸਾਲੇ ਵਾਲੀ shimla mirch aloo ਦੀ ਸਬਜ਼ੀ ਬਣਾਉਣ ਵਾਸਤੇ ਇੱਥੇ ਮੈਂ ਛੋਟੀ ਕੜਛੀ ਦੇ ਕਰੀਬ ਤੇਲ ਪਾਇਆ ਹੈ। ਜਿਵੇਂ ਹੀ ਤੇਲ ਆਪਣਾ ਗਰਮ ਹੁੰਦਾ ਹੈ ਤਾਂ ਇਸ ਦੇ ਵਿੱਚ ਇੱਕ ਛੋਟਾ ਚਮਚ ਜੀਰੇ ਦਾ, ਜੀਰੇ ਨੂੰ ਚੰਗੀ ਤਰ੍ਹਾਂ ਤੁਸੀਂ ਤੜਕਣ ਦੇਣਾ ਹੈ।
ਜੀਰਾ ਆਪਣਾ ਤਿੜਕ ਚੁੱਕਿਆ ਹੈ ਤੇ ਇੱਥੇ ਮੈਂ ਇੱਕ ਮੀਡੀਅਮ ਸਾਈਜ਼ ਦਾ ਪਿਆਜ਼, ਜਿਹਨੂੰ ਮੈਂ ਬਰੀਕ ਚੌਪ ਕਰ ਲਿਆ ਸੀ, ਉਹ ਪਾ ਦਿੰਦੇ ਹਾਂ ਤੇ ਇਸ ਨੂੰ ਚੰਗੀ ਤਰ੍ਹਾਂ ਭੁੰਨਦੇ ਹਾਂ। shimla mirch ਦੀ ਸਬਜ਼ੀ ਹੈ ਜਿਹੜੀ, ਉਹ ਬਹੁਤ ਤਰੀਕਿਆਂ ਨਾਲ ਬਣਾਈ ਜਾਂਦੀ ਹੈ। ਤਾਂ ਇਹ ਮਸਾਲੇ ਵਾਲੀ ਹੈ ਜਿਹੜੀ, ਇਹ ਵੀ ਬੜੀ ਸਵਾਦ ਬਣਦੀ ਹੈ, ਬਹੁਤ ਹੀ ਜ਼ਿਆਦਾ ਟੇਸਟੀ ਹੈ। ਥੋੜ੍ਹਾ ਕੋਈ ਡਿਫਰੈਂਟ ਟਾਈਪ ਦੀ ਹੁੰਦੀ ਹੈ, ਮਸਾਲਾ ਭੁੰਨ ਕੇ ਆਪਾਂ ਬਣਾਉਂਦੇ ਹਾਂ। ਤੁਸੀਂ ਦੇਖ ਪਾਉਂਦੇ ਹੋ ਕਿ ਪਿਆਜ਼ ਆਪਣੇ ਕਲਰ ਚੇਂਜ ਕਰ ਚੁੱਕੇ ਹੈ। ਜ਼ਿਆਦਾ ਆਪਾਂ ਇਹਨਾਂ ਨੂੰ ਬਰਾਊਨਿਸ਼ ਨਹੀਂ ਕਰਨਾ, ਥੋੜ੍ਹਾ ਕੋਈ ਕਲਰ ਚੇਂਜ ਹੋਣ ਤੱਕ ਹੀ ਭੁੰਨਣਾ ਹੈ। ਇੱਥੇ ਮੈਂ ਦੋ ਮੀਡੀਅਮ ਸਾਈਜ਼ ਦੇ ਟਮਾਟਰ ਤੇ 3 ਤੋਂ 4 ਹਰੀਆਂ ਮਿਰਚਾਂ ਲਈਆਂ ਸੀ, ਉਹ ਵੀ ਚੋਪ ਕਰ ਲਈਆਂ। ਇਹ ਵੀ ਆਪਾਂ ਇਹਦੇ ਵਿੱਚ ਮਿਲਾ ਦਿੰਦੇ ਹਾਂ। ਟਮਾਟਰ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਣਾ ਹੈ। ਟਮਾਟਰ ਨੂੰ ਗਾਲਣ ਵਾਸਤੇ ਇੱਥੇ ਮੈਂ ਪੌਣਾ ਚਮਚ ਦੇ ਕਰੀਬ ਨਮਕ ਪਾ ਰਿਹਾ ਹਾਂ, ਤਾਂ ਕਿ ਟਮਾਟਰ ਆਪਣੇ ਚੰਗੀ ਤਰ੍ਹਾਂ ਭੁੰਨ ਜਾਣ। ਟਮਾਟਰ ਆਪਣੇ ਕਾਫੀ ਹੱਦ ਤੱਕ ਜਿਹੜਾ ਹੈ ਗਲ ਚੁੱਕੇ ਆ ਤੇ ਹੁਣ ਆਪਾਂ ਇਸ ਦੇ ਵਿੱਚ ਬੇਸਿਕ ਮਸਾਲੇ ਪਾਵਾਂਗੇ। ਅੱਧਾ ਚਮਚ ਦੇ ਕਰੀਬ ਹਲਦੀ, ਪੌਣਾ ਚਮਚ ਦੇ ਕਰੀਬ ਦੇਗੀ ਮਿਰਚ ਤੇ ਅੱਧਾ ਚਮਚ ਹੀ ਇੱਥੇ ਮੈਂ ਧਨੀਆ ਪਾਊਡਰ ਦਾ ਪਾ ਰਿਹਾ ਹਾਂ। ਅੱਧਾ ਚਮਚ ਤੋਂ ਘੱਟ ਕਿਚਨ ਕਿੰਗ। ਇਹੀ ਬੇਸਿਕ ਮਸਾਲੇ ਜਿਹੜੇ ਆਪਣੇ ਹੈ, ਉਹ ਇਹਦੇ 'ਚ ਪੈਂਦੇ ਆ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਭੁੰਨ ਲੈਂਦੇ ਹਾਂ। ਤੁਸੀਂ ਦੇਖ ਪਾ ਰਹੇ ਹੋ ਕਿ ਮਸਾਲਾ ਆਪਣਾ ਭੁੰਨ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ, ਮੈਂ ਇੱਥੇ ਦੋ ਵੱਡੇ ਸਾਈਜ਼ ਦੀਆਂ shimla mirch ਸੀ ਤੇ 4 ਆਲੂ ਸੀ, ਇਸ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਹੈ। shimla mirch ਨੂੰ ਮੈਂ ਚੌਰਸ ਕੱਟਿਆ ਹੈ ਤੇ ਆਲੂ ਹੈ ਜਿਹੜਾ, ਆਲੂ ਦਾ ਸਾਈਜ਼ ਤੁਸੀਂ ਦੇਖੋਗੇ ਕਿ ਅੱਧੀ ਇੰਚ ਤੋਂ ਵੀ ਘੱਟ ਪੀਸ ਹੈ ਜਿਹੜੇ, ਉਹ ਮੈਂ ਲੰਬਾਈ ਦੇ ਵਿੱਚ ਕੱਟੇ ਨੇ। ਸਾਰੇ ਆਲੂ ਤੇ shimla mirch ਨੂੰ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਬੜੀ ਜਲਦੀ ਬਣਨ ਵਾਲੀ ਇਹ ਸਬਜ਼ੀ ਹੈ, ਜ਼ਿਆਦਾ ਟਾਈਮ ਨਹੀਂ ਲੱਗਦੇ, ਬਸ਼ਰਤ ਇਹ ਹੈ ਕਿ ਤੁਸੀਂ ਆਲੂ ਦਾ ਸਾਈਜ਼ ਜ਼ਿਆਦਾ ਵੱਡਾ ਨਾ ਰੱਖੋ। shimla mirch ਤਾਂ ਜ਼ਿਆਦਾ ਟਾਈਮ ਲੈਂਦੀ ਹੀ ਨਹੀਂ ਹੈ। ਥੋੜ੍ਹਾ ਆਪਾਂ ਇਹਨੂੰ ਚਲਾਵਾਂਗੇ ਤਾਂ ਕਿ ਜਿਹੜਾ ਮਸਾਲਾ ਹੈ ਆਲੂ ਔਰ shimla mirch ਦੇ ਨਾਲ ਚੰਗੀ ਤਰ੍ਹਾਂ ਮਿਕਸ ਹੋ ਜਾਏ।
shimla mirch ਤੇ ਆਲੂ ਨਾਲ ਮਸਾਲਾ ਆਪਾਂ ਮਿਕਸ ਕਰ ਦਿੱਤਾ ਸੀ। ਇੱਥੇ ਮੈਂ ਥੋੜ੍ਹਾ ਜਿਹਾ ਪਾਣੀ ਪਾਵਾਂਗਾ, ਇਹ ਅੱਧਾ ਕੱਪ ਦੇ ਕਰੀਬ ਪਾਣੀ ਹੈ, ਕਿਉਂਕਿ ਇਹ ਸਬਜ਼ੀ ਹੈ ਜਿਹੜੀ ਇਹ ਸਿੰਨੀ ਭਿੰਨੀ ਬਣਦੀ ਹੈ, ਨਾ ਤਾਂ ਇਹ ਸੁੱਕੇ ਦੇ ਵਿੱਚ ਆਉਂਦੀ ਹੈ ਅਤੇ ਨਾ ਹੀ ਇਹ ਰਸੇ ਦੇ ਵਿੱਚ ਆਉਂਦੀ ਹੈ। ਮਸਾਲੇ ਵਾਲੀ ਸਬਜ਼ੀ ਹੈ ਅਤੇ ਮਸਾਲਾ ਜੇ ਥੋੜ੍ਹਾ ਕੁ ਰੋਟੀ ਦੇ ਨਾਲ ਲੱਗਦਾ ਹੋ ਜਾਏ ਤਾਂ ਉਸ ਟਾਈਪ ਦੀ ਸਬਜ਼ੀ ਇਹ ਬੜੀ ਸਵਾਦ ਬਣਦੀ ਹੈ। ਹੁਣ ਇਹਨੂੰ ਆਪਾਂ ਸਿਮ 'ਤੇ ਕਰਕੇ 5 ਤੋਂ 7 ਮਿੰਟ ਲਈ ਢੱਕ ਕੇ ਪਕਾਵਾਂਗੇ, ਤਾਂ ਕਿ ਮਿਰਚਾਂ ਦਾ ਜਿਹੜਾ ਸ਼ਿਮਲਾ ਮਿਰਚ ਦਾ ਫਲੇਵਰ ਹੈ ਉਹ ਚੰਗੀ ਤਰ੍ਹਾਂ ਉੱਭਰ ਕੇ ਆ ਜਾਏਗਾ। ਆਲੂ ਸ਼ਿਮਲਾ ਮਿਰਚ ਨੂੰ ਪੱਕਦੇ ਹੋਏ 2 ਤੋਂ 2.5 ਮਿੰਟ ਹੋ ਚੁੱਕੇ ਆ। ਤੁਸੀਂ ਦੇਖੋਗੇ ਕਿ ਕਿੰਨਾ ਵਧੀਆ ਮਸਾਲੇਦਾਰ ਆਲੂ ਸ਼ਿਮਲਾ ਮਿਰਚ ਬਣ ਕੇ ਤਿਆਰ ਹੋ ਚੁੱਕੇ ਆ। ਆਲੂ ਆਪਣੇ ਚੰਗੀ ਤਰ੍ਹਾਂ ਪੱਕ ਚੁੱਕੇ ਆ ਅਤੇ ਸ਼ਿਮਲਾ ਮਿਰਚ ਵੀ ਪੱਕ ਚੁੱਕੀ ਹੈ। ਹੁਣ ਇਸ ਸਟੇਜ ਦੇ ਵਿੱਚ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਗਰਮ ਮਸਾਲਾ ਪਾਵਾਂਗੇ, 1/4 ਚਮਚ ਦੇ ਕਰੀਬ, ਜ਼ਿਆਦਾ ਨਹੀਂ ਪਾਉਣਾ ਦੋਸਤੋ, ਗਰਮੀ ਹੈ। 1/4 ਚਮਚ ਦੇ ਕਰੀਬ ਗਰਮ ਮਸਾਲਾ ਅਤੇ ਥੋੜ੍ਹੀ ਜਿਹੀ ਕਸੂਰੀ ਮੇਥੀ। ਇਹਦੇ ਨਾਲ ਫਲੇਵਰ ਹੈ ਜਿਹੜਾ ਉਹ ਇਨਹਾਂਸ ਹੋ ਜਾਂਦਾ ਹੈ। ਇਹ ਭੁੰਨੀ ਕਸੂਰੀ ਮੇਥੀ ਹੈ, ਇਸ ਨੂੰ ਥੋੜ੍ਹਾ ਕੁ ਹੱਥਾਂ ਨਾਲ, ਜ਼ਿਆਦਾ ਕਰਸ਼ ਨਾ ਕਰਨਾ। ਅਤੇ ਆਓ ਹੁਣ ਆਪਾਂ ਇਸ ਨੂੰ ਸਰਵ ਕਰਦੇ ਹਾਂ। ਸਾਡੀ ਮਸਾਲੇ ਵਾਲੀ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਇਸੇ ਤਰ੍ਹਾਂ ਦੀ ਵਧੀਆ ਵਧੀਆ ਰੈਸਪੀਜ਼ ਦੇਖਣ ਦੇ ਲਈ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰਾ YouTube channel punjabiya da tadka ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਸ਼ੇਅਰ ਜ਼ਰੂਰ ਕਰੋ ਜੀ।